ਦਿੱਤਾ ਹੀ ਨਹੀਂ। ਲੰਗਰ ਛਕ ਕੇ ਤੇ ਗੁਰਦੁਆਰੇ ਬਹਿਣਾ ਸੀ ਕਿ ਸਾਨੂੰ, ਬਾਕੀ ਤੇ ਮਾਰਕੀਟਾਂ ਵਿੱਚ ਰੋਜ਼ ਛਕਦੇ ਛਕਾਉਂਦੇ ਆ। ਅੱਜ ਕੱਲ੍ਹ ਤਾਂ ਰੇਸ ਲੱਗੀ ਹੋਈ ਹੈ ਵੀ ਉਹਨੇ ਲੰਗਰ ਇੰਨੇ ਛਕਾਏ, ਅਸੀਂ ਲੰਗਰ ਇਦਾਂ ਦਾ ਲਾਉਣਾ। ਤੋ ਅਸੀਂ ਤਾਂ ਇਸ ਗੱਲ ਨੂੰ ਸਮਝਣਾ ਸੀ ਕਿ ਲੰਗਰ ਦਾ ਮਤਲਬ ਹੁੰਦਾ ਵੀ ਜਿਹੜਾ ਆਇਆ ਨਾ, ਉਹਨੂੰ ਮਨ ਦਾ ਲੰਗਰ ਵੀ ਮਿਲੇ ਤੇ ਤਨ ਦਾ ਲੰਗਰ ਵੀ ਮਿਲੇ। ਬਸ ਉਹਦਾ ਮਤਲਬ ਇੰਨਾ ਕੁ ਸੀ। ਜਿੰਨਾ ਸਾਦਾ ਸਿੰਪਲ ਖਾਓਗੇ, ਉਨੀ ਤੁਹਾਡੀ ਕਾਇਆ ਵਧੀਆ ਰਹੇਗੀ, ਓਨੇ ਅਸੀਂ ਲੰਬਾ ਟਾਈਮ ਕੰਮ ਕਰ ਪਾਵਾਂਗੇ। ਬਹੁਤ ਕੁਝ ਹੈ ਮਾਰਕੀਟ ਦੇ ਵਿੱਚ। ਤੋ ਸਾਰਾ ਕੁਝ ਸਾਨੂੰ ਹੁਣ ਤੁਸੀਂ ਕਹੋਗੇ ਇਹ ਗੱਲਾਂ ਦਾ ਗੁਰਮਤਿ ਨਾਲ ਕੋਈ ਸੰਬੰਧ ਹੈਗਾ? ਭਾਈ ਗੁਰਦਾਸ ਜੀ ਨੂੰ ਪੁੱਛ ਕੇ ਵੇਖੋ, ਹਉ ਤਿਸ ਘੋਲ ਘੁਮਾਇਆ, ਥੋੜਾ ਸਵੈ ਥੋੜਾ ਹੀ ਖਾਵੈ। ਭੁੱਖ ਤੇ ਨੀਂਦ ਬੰਦੇ ਦੇ ਆਪਣੇ ਹੱਥ ਵੱਸ ਹੈ। ਇਹਨੂੰ ਕਿੰਨਾ ਵਧਾਉਣਾ ਤੇ ਕਿੰਨਾ ਘਟਾਉਣਾ, ਇਹ ਬੰਦੇ ਦੇ ਆਪਣੇ ਹੱਥ ਵੱਸ ਹੈ। ਵਧਾਉਣੀ ਕਿੰਨੀ ਹੈ ਨੀਂਦ ਤੇ ਭੁੱਖ, ਤੇ ਘਟਾਉਣੀ ਕਿੰਨੀ ਨੀਂਦ ਤੇ ਭੁੱਖ, ਇਹ ਆਪਣੇ ਹੱਥ ਵੱਸ ਹੈ। ਇਹਨੂੰ ਵਧਾ ਵੀ ਸਕਦੇ ਹਾਂ ਤੇ ਇਹਨੂੰ ਆਪਾਂ, ਬੋਲੋ ਜੀ, ਘਟਾ ਵੀ ਸਕਦੇ ਹਾਂ। ਇਹ ਵੀ ਇੱਕ ਗੁਰਮਤਿ ਦਾ ਪੱਖ ਹੈ ਪਿਆਰਿਓ। ਜਿਨ੍ਹਾਂ ਨੇ ਜ਼ਿੰਦਗੀ ਵਿੱਚ ਤਰੱਕੀਆਂ ਕੀਤੀਆਂ ਨੇ, ਉਹਨਾਂ ਨੇ ਹਰ ਇੱਕ ਚੀਜ਼ ਨੂੰ ਕੰਟਰੋਲ ਕੀਤਾ ਹੋਇਆ ਹੈ। ਨੀਂਦ ਨੂੰ ਵੀ, ਭੁੱਖ ਨੂੰ ਵੀ, ਹਰ ਇੱਕ ਚੀਜ਼ ਉਹਨਾਂ ਦੇ ਕੰਟਰੋਲ ਦੇ ਵਿੱਚ ਹੈ। ਇਹੋ ਗੱਲ ਸਾਨੂੰ ਸਤਿਗੁਰ ਨੇ ਸਿਖਾਈ ਹੈ। ਹੁਣ ਇੱਕ ਬੰਨੇ ਬਾਰਕ ਦੀ ਜਿਹੜੀ ਉਮਰ ਹੁੰਦੀ ਹੈ, ਉਹ ਚੰਚਲ ਹੁੰਦੀ, ਚੰਚਲ ਮਤ ਬਾਰਕ ਬਪੁਰੇ ਕੀ। ਇੱਕ ਬੰਨੇ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ, ਜਿਹਨਾਂ ਨੂੰ ਬਾਲਾ ਪ੍ਰੀਤਮ ਕਹਿੰਦੇ ਆ, ਇੱਥੇ ਚੰਚਲ ਮਤ ਨਹੀਂ ਹੈ। ਇੱਥੇ 5 ਸਾਲ ਦੇ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਲੈ ਕੇ ਬੈਠੇ ਨੇ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ। 7 ਸਾਲ ਦੇ ਬਾਬਾ ਫਤਿਹ ਸਿੰਘ ਸੂਬੇ ਸਰਹੰਦ ਦੀ ਕਚਹਿਰੀ 'ਚ ਸਵਾਲਾਂ ਦੇ ਜਵਾਬ ਦੇ ਰਹੇ ਨੇ। ਮੇਰੀ ਮਾਂ ਝੂਠ ਬੋਲਦੀ ਹੈ। ਬਾਬਾ ਬੰਦਾ ਸਿੰਘ ਬਹਾਦਰ ਦੇ ਵਕਤ ਇੱਕ ਬੱਚਾ, ਜਿਹਦੀ ਤੁਸੀਂ ਹਿਸਟਰੀ ਸੁਣੀ ਹੋਣੀ ਹੈ, ਜਦੋਂ ਗੁਰਦਾਸ ਨੰਗਲ ਦੀ ਗੜ੍ਹੀ ਵਿੱਚੋਂ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਸਿੱਖਾਂ ਨੂੰ ਗ੍ਰਿਫਤਾਰ ਕਰਕੇ ਦਿੱਲੀ ਲਿਜਾਇਆ ਗਿਆ ਤੇ ਉਹ ਗਿਣਤੀ ਤਾਂ 40 ਕੁ ਸਿੱਖਾਂ ਦੀ ਸੀ। ਫੌਜਾਂ ਨੂੰ ਬੜੀ ਸ਼ਰਮ ਆਈ ਵੀ ਜੇ ਅਸੀਂ ਇਹਨਾਂ 40 ਨੂੰ ਲੈ ਕੇ ਜਾਵਾਂਗੇ ਫਰੁੱਖਸੀਅਰ ਦੇ ਦਰਬਾਰ ਵਿੱਚ, ਉਹਨਾਂ ਕਹਿਣਾ ਇੰਨੇ ਮਹੀਨੇ ਲਾ ਦਿੱਤੇ ਇਹਨਾਂ 40 ਨੂੰ ਫੜਨ ਲਈ, ਤੁਹਾਡੇ ਕੋਲ 40 ਨਹੀਂ ਫੜੇ ਗਏ, ਇੰਨਾ ਸਮਾਂ ਲਾਤਾ। ਫਿਰ ਆਪਣੀ ਨਲਾਇਕੀ ਛੁਪਾਉਣ ਲਈ ਉਹਨਾਂ ਨੇ ਪਿੰਡਾਂ ਵਿੱਚ ਗਸ਼ਤੀ ਫੌਜਾਂ ਭੇਜ ਕੇ ਉਹਨਾਂ ਨੇ ਗਿਣਤੀ ਵਧਾਈ, 700 ਦੇ ਕਰੀਬ ਬਣਾ ਲਏ। ਪਿੰਡਾਂ ਵਿੱਚ ਕੋਈ ਵਾਹੀ ਕਰਦਾ, ਕੋਈ ਦੁਕਾਨ ਕਰਦਾ ਸੀ, ਜਿਹੜਾ ਵੀ ਸਿੱਖ ਲੱਭਾ ਉਹਨਾਂ ਨੂੰ ਲੈ ਆਂਦਾ। ਉਹਨਾਂ ਵਿੱਚੋਂ ਇੱਕ ਨੌਜਵਾਨ ਸੀ ਜਿਹਦੇ ਅਜੇ ਵਿਆਹ ਨੂੰ ਕੁਝ ਦਿਨ ਹੋਏ ਸੀ, ਮਹੀਨੇ ਨਹੀਂ ਸੀ ਹੋਏ। ਉਸ ਨੌਜਵਾਨ ਨੂੰ ਗ੍ਰਿਫਤਾਰ ਕਰਕੇ ਦਿੱਲੀ ਲੈ ਗਏ। ਮਾਂ ਨੂੰ ਪਤਾ ਲੱਗਾ ਕਿ ਮੇਰਾ ਪੁੱਤਰ ਜ਼ਾਲਮ ਸਰਕਾਰ ਦਿੱਲੀ ਲੈ ਗਈ ਹੈ। ਮਾਂ ਵਿਚਾਰੀ ਵੀ ਖਪਦੀ ਖਪਾਉਂਦੀ ਮਗਰ ਪਹੁੰਚ ਗਈ। ਰੋਜ਼ 100-100 ਸਿੱਖ ਨੂੰ ਰੋਜ਼ ਸ਼ਹੀਦ ਕੀਤਾ ਜਾਂਦਾ ਜ਼ਾਲਮ। ਬੰਦਾ ਸਿੰਘ ਬਹਾਦਰ ਤੋਂ ਪਹਿਲਾਂ 100 ਸਿੱਖ ਰੋਜ਼ ਸ਼ਹੀਦ ਹੁੰਦਾ। ਉਹ ਇਹ ਵੇਂਹਦੇ ਸੀ ਕਿ ਇਹ ਸਿੱਖ ਕੌਮ ਦਾ ਬਾਦਸ਼ਾਹ ਹੈ, ਇਹਦੇ ਸਾਹਮਣੇ 100 ਸਿੱਖਾਂ ਨੂੰ ਰੋਜ਼ ਸ਼ਹੀਦ ਕਰਾਂਗੇ, ਇਹ ਡਰ ਜਾਏਗਾ, ਇਹ ਇਸਲਾਮ ਕਬੂਲ ਕਰ ਜਾਏਗਾ, ਸਿੱਖੀ ਛੱਡ ਜਾਏਗਾ।
ਕਿਉਂਕਿ ਕਦੀ ਉਹਨਾਂ ਨੇ ਇਤਿਹਾਸ ਸੁਣਿਆ ਸੀ ਬੰਦਾ ਸਿੰਘ ਬਹਾਦਰ ਦਾ ਵੀ ਇਹ ਤੇ ਮਾਧੋ ਦਾਸ ਵੈਰਾਗੀ ਰਿਹਾ, ਇਹਦੇ ਕੋਲੋਂ ਤੇ ਹਿਰਨ ਮਰ ਗਈ ਸੀ, ਪ੍ਰਸੂਤ ਹੋਈ, ਜਿਹੜਾ ਇੱਕ ਹਿਰਨ ਦੇ ਬੱਚੇ ਵੇਖ ਕੇ ਵੈਰਾਗ ਧਾਰਨ ਕਰ ਗਿਆ। 100-100 ਸਿੱਖ ਰੋਜ਼ ਸ਼ਹੀਦ ਹੋ ਰਹੇ ਨੇ, ਇਹਨੇ ਸਿੱਖੀ ਛੱਡ ਦੇਣੀ ਹੈ, ਇਹਨੇ ਸਿੱਖੀ ਤੋਂ ਬਾਗੀ ਹੋ ਜਾਣਾ ਹੈ। ਹੁਣ ਰੋਜ਼ 100-100 ਸਿੱਖ ਨੂੰ ਸ਼ਹੀਦ ਕੀਤਾ ਜਾ ਰਿਹਾ ਹੈ। ਮਾਂ ਪਹੁੰਚ ਗਈ ਫਰਖਸ਼ੀਅਰ ਦੇ ਦਰਬਾਰ ਵਿੱਚ, ਬਾਦਸ਼ਾਹ ਸਲਾਮਤ, ਮੇਰਾ ਪੁੱਤਰ ਭੁਲੇਖੇ ਨਾਲ ਤੁਹਾਡੇ ਸਿਪਾਹੀ ਫੜ ਲਿਆਏ ਨੇ, ਮੇਰਾ ਬੱਚਾ ਸਿੱਖ ਨਹੀਂ ਹੈ। ਫਰਖਸ਼ੀਅਰ ਨੂੰ ਪਤਾ ਲੱਗ ਗਿਆ ਵੀ ਮਾਂ ਤੇ ਸਿੱਖ ਹੈ, ਕੋਈ ਕੁਦਰਤੀ ਗੱਲ ਹੈ, ਮਮਤਾ ਬੜੀ ਵੱਡੀ ਚੀਜ਼ ਹੁੰਦੀ ਹੈ ਜੀ। ਮਮਤਾ ਵਿੱਚ ਕਈ ਵਾਰੀ ਮਾਪੇ ਵੀ ਡੋਲ ਜਾਂਦੇ ਨੇ। ਉਹਨੇ ਕਿਹਾ, ਮਾਤਾ, ਜੇ ਤੁਹਾਡਾ ਪੁੱਤਰ ਕਹਿ ਦੇਵੇ ਮੈਂ ਸਿੱਖ ਨਹੀਂ, ਅਸੀਂ ਉਹਦੀ ਜਾਨ ਬਖਸ਼ ਦੇਵਾਂਗੇ। ਇਹਦਾ ਮਤਲਬ ਉਦੋਂ ਤੱਕ ਸਿੱਖਾਂ ਦਾ ਇੱਕ ਵੀ ਬੱਚਾ ਸਿੱਖੀ ਤੋਂ ਬਾਗੀ ਨਹੀਂ ਸੀ। ਇਹਨਾਂ ਘਟਨਾਵਾਂ ਤੋਂ ਪਤਾ ਲੱਗਦਾ ਪੈਸੇ ਦੀ ਅਮੀਰੀ ਨਹੀਂ ਹੁੰਦੀ, ਕਿਰਦਾਰ ਤੇ ਕਰੈਕਟਰ ਤੇ ਸਿੱਖੀ ਦੀ ਅਮੀਰੀ ਹੁੰਦੀ। ਅਸੀਂ ਅੱਜ ਉਹਨਾਂ ਦੀ ਬਦੌਲਤ ਬੈਠੇ ਹਾਂ ਜਿਨ੍ਹਾਂ ਨੇ ਖੰਡੀ ਖੰਡੀ ਰੋਟੀ ਤੇ ਗੁਜ਼ਾਰਾ ਕੀਤਾ। ਅਰਦਾਸ ਦਾ ਜਿਹੜਾ ਪਹਿਲਾ ਪੈਰਾ ਪੜ੍ਹਦੇ ਹਾਂ ਆਪਾਂ, ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਅੱਜ ਅਸੀਂ ਉਹਨਾਂ ਦੀ ਬਦੌਲਤ ਅਣਖ, ਗੈਰਤ ਤੇ ਸਵੈ ਮਾਣ ਵਾਲਾ ਜੀਵਨ ਜਿਉ ਰਹੇ ਹਾਂ। ਗੁਰੂ ਕੇ ਪਿਆਰੇ ਸਿੱਖੋ।